ਦੇਸ਼ ਦੇ ਮਹਾਮਹਿਮ ਰਾਸ਼ਟਰਪਤੀ ਜੀ ਉਹਨਾਂ ਨੂੰ ਅਸੀਂ ਸੱਦਾ ਪੱਤਰ ਦੇ ਕੇ ਆਏ ਆ ਇਨਵੀਟੇਸ਼ਨ ਕਾਰਡ ਦੇ ਕੇ ਆਏ ਆ ਜੋ ਸ਼ਿਰਗੁਰੂ ਤੇਗ ਬਹਾਦਰ ਜੀ ਉਹਨਾਂ ਦਾ 350 ਸਾਲਾ ਸ਼ਹੀਦੀ ਪੁਰਬ ਜਿਹੜਾ ਮਨਾ ਰਹੇ ਆ ਉਹਦੇ ਜਿਹੜੇ ਸਮਾਗਮ ਨੇ ਉਹ 25 ਅਕਤੂਬਰ ਤੋਂ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਦੇ ਕਾਬਨ ਸਾਪੂ ਸ਼ੁਰੂ ਹੋ ਚੁੱਕੇ ਨੇ ਪੂਰਾ ਮਹੀਨਾ ਅਲੋਕਿਕ ਕੀਰਤਨ ਸਮਾਗਮ ਦੀਵਾਨ ਸਜਣਗੇ ਜਿੱਥੇ-ਜਿੱਥੇ ਗੁਰੂ ਸਾਹਿਬ ਵਿਚਾਰਨਿਛੋਪਰਾਪਤ ਹਰਤੀ ਹੈ ਉਹਨਾਂ ਪਿੰਡਾਂ ਦੇ ਵਿੱਚ ਵੀ ਤੇ ਪੂਰਾ ਮਹੀਨਾ ਚੱਲਣਗੇ ਸੋ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ 18 ਨਵੰਬਰ ਤੋਂ 25 ਨਵੰਬਰ ਤੱਕ ਉਹਨਾਂ ਨੂੰ ਅਸੀਂ ਇਹ ਕਹਾਂਗੇ ਕੋਈ ਵੀ ਤੁਹਾਨੂੰ ਦਿਨ ਇਹਦੇ ਵਿੱਚੋਂ ਤੁਸੀਂ ਆਪਣੇ ਸ케ਜੂਲ ਮੁਤਾਬਕ ਦੇਖ ਲਿਓ ਤੇ ਤਾਂ ਕੋਈ ਵੀ ਦਿਨ ਜਿਹੜਾ ਉਹ ਫਾਈਨਲ ਕਰਨਗੇ ਅਸੀਂ ਉਹਨਾਂ ਦਾ ਤੇ ਪੰਜਾਬ ਦੇ ਵਿੱਚ ਸਵਾਗਤ ਕਰਾਂਗੇ ਤੇ ਉਹਨਾਂ ਨੂੰ ਐਸੇ ਤਾਂ ਉਹਨਾਂ ਨੂੰ ਸਾਰਾ ਪਤਾ ਹੈ ਕਿਉਂਕਿ ਉਹ ਬਹੁਤ ਖੁਦ ਵੀ ਬਹੁਤ ਜਿਹੜਾ ਧਾਰਮਿਕ ਖੇਲਾਂ ਦੇ ਨੇ ਇਸ ਤੋਂ ਪਹਿਲਾਂ ਵੀ ਜਿਸ ਵੇਲੇ ਪੰਜਾਬ ਦੇ ਵਿੱਚ ਉਹ ਆਏ ਸੀਗੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੇ ਲਗਭਗ 2 ਘੰਟੇ ਬਿਤਾਏ ਸੀਗੇ ਜਿਹਦੇ ਵਿੱਚ ਲੰਗਰ ਵੀ ਛਕਿਆ ਸੀ ਕੀਰਤਨ ਵੀ ਸਰਵਣ ਕੀਤਾ ਸੀ ਸੋ ਅਸੀਂ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਜੋ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਹੈ ਐਸੀਆਂ ਮਿਸਾਲਾਂ ਬਹੁਤ ਰੇਅਰ ਨੇ ਬਹੁਤ ਘੱਟ ਮਿਲਦੀਆਂ ਨੇ ਕਿ ਮਾਨਵਤਾ ਲਈ ਇੱਕ ਆਪਣਾ ਸੀਸ ਦੇ ਦੇਣਾ ਸੋ ਪੂਰੇ ਦੇਸ਼ ਦੇ ਸਾਰੇ ਰਾਜਾਂ ਦੇ ਮੁੱਖ ਮੰਤਰੀ ਸਰਦਾਰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਗੰਨانکਲੇਵਾ ਜਿਹੜੀ ਸੰਗਤ ਹੈ ਸਾਰਿਆਂ ਨੂੰ ਖੁਲਾਸਾ ਦੈ ਅਸੀਂ ਸਾਰੇ ਐਮਬੈਸਡਰਸ ਜਿਹੜੇ ਐਮਬੈਸੀਆਂ ਦੇ ਨੇ ਉਹਨਾਂ ਨੂੰ ਉੱਥੇ ਬੁਲਾ ਰਹੇ ਆ ਆਨੰਦਪੁਰ ਸਾਹਿਬ 23 24 25 ਤੇ ਨੂੰ ਜਿਹੜਾ ਮੇਨ ਫੰਕਸ਼ਨ ਹੋਣਗੇ 24 ਨਵੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ ਇੱਕ ਰੋਜਾ ਜਿਹੜਾ ਸੈਸ਼ਨ ਹੈ ਉਹ ਵੀ ਅਨੰਦਪੁਰ ਸਾਹਿਬ ਹੀ ਹੋਊਗਾ ਸੋ ਸਾਨੂੰ ਸਾਡਾ ਵਿਰਸਾ ਸਾਡੇ ਪੁਰਖਿਆਂ ਦੀਆਂ ਸ਼ਹਾਦਤਾਂ ਜਿਹੜੀਆਂ ਨੇ ਉਹਨਾਂ ਨੂੰ ਯਾਦ ਵੀ ਰੱਖਣਾ ਚਾਹੀਦਾ ਔਰ ਅਗਲੀ ਪੀੜ੍ਹੀ ਤੱਕ ਜੋਣਾ ਚਾਹੀਦਾ ਤਾਂ ਕਿ ਪਤਾ ਲੱਗ ਸਕੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕਿ ਜਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਇਹ ਰਤਬੇ ਮਿਲੇ ਨੇ ਚਾਹੇ ਉਹ ਹਿੰਦੀ ਚਾਦਰ ਸ਼ਹੀਰ ਗੁਰੂ ਤੇਗ ਬਹਾਦਰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਅ ਸਿਰ ਗੁਰੂ ਹਰਗੋਬਿੰਦ ਜੀ ਜਿਹੜੇ ਛੇਵੇਂ ਪਾਸ਼ਾ ਉਹਨਾਂ ਨੂੰ ਗਵਾਲੀਅਰ ਦੇ ਕਿਲੇਾਂ ਚ ਕੈਦ ਕਰਨਾ ਫਿਰ ਬੁਨਜਾ ਰਾਜਾਂ ਸਮੇਤ ਉਹਨਾਂ ਨੂੰ ਉਹਨਾਂ ਨੂੰ ਬਲੌਰ ਜਿਹੜਾ ਬਾਹਰ ਆਉਣਾ ਸੋ ਗੁਰੂ ਤੇਗ ਬਹਾਦਰ ਜੀ ਦੇ ਮੈਂ ਰਾਸ਼ਟਰਪਤੀ ਜੀ ਨੂੰ ਦੱਸਿਆ ਕਿ ਸਭ ਤੋਂ ਵੱਧ ਸ਼ਹਾਦਤ ਜਿਹੜੀ ਗੁਰੂ ਤੇਗ ਬਹਾਦਰ ਜੀ ਦੇ ਖਾਨਦਾਨ ਚ ਪੋਤਿਆਂ ਤੱਕ ਦੀ ਸ਼ਾਦ ਤਾਂ ਜਿਹੜੀਆਂ ਚਾਰੋਂ ਸਹਬਜ਼ਾ ਦੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਤਾ ਗੁਜਰੀ ਜੀ ਉਹਨਾਂ ਦੇ ਜਿੰਨੇ ਵੀ ਪਰਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਇਹ ਇਸ ਤਰ੍ਹਾਂ ਦੀ ਮਤਲਬ ਸ਼ਹਾਦਤ ਵਾਲੀ ਪਰਿਵਾਰ ਕੋਈ ਹਿਸਟਰੀ 'ਚ ਕਿਤੇ ਮਿਸਾਲ ਮਿਲਦੀ ਨਹੀਂ ਸੋ ਮੈਨੂੰ ਉਮੀਦ ਹੈ ਕਿ ਰਾਸ਼ਟਰਪਤੀ ਜੀ ਉੱਥੇ ਆ ਕੇ